ਅੱਜ ਕਿਆ ਬਣਦਾ ਹੈ?
ਅੱਜ ਆਲੂ ਵਾਲੇ ਪਰੌਂਠੇ, ਅੱਜ ਮੇਰੇ ਦੇ ਫੇਵਰਟ ਆ ਉਹ।
ਵਾਓ, ਉਹਨੂੰ ਭਾਵੇਂ ਰੋਜ਼ ਹੀ ਖਵਾਈ ਜਾ।
ਉਹਨੂੰ ਭਾਵੇਂ ਰੋਜ਼ ਖਵਾਈ ਜਾਓ।
ਨਾਲ ਹੈਗੀ ਚਟਨੀ?
ਚਟਨੀ ਨਹੀਂ ਹੈਗੀ ਨਾਲ।
ਹੂੰ।
ਤੇ ਦਹੀਂ ਹੈਗਾ, ਦੇਖੇ ਇੱਕ ਪੇੜੇ ਚ ਲਾਣਾ। ਆਲੂ ਵਾਹਵਾ ਪਾਉਣੇ ਆ।
ਇੱਕ ਪੇੜੇ 'ਚ
ਤੇ ਜਿਹੜੇ ਅੰਸ਼ ਮੇਰਾ ਖੁਸ਼ ਹੋ ਕੇ ਖਾ ਲਏ।
ਜਿਹੜੇ ਆਲੂ ਹੀ ਆਲੂ ਕਰਨੇ ਆ।
ਅੰਸ਼ ਨੂੰ ਦੇ।
ਅੰਸ਼ ਪੰਜ ਖਵਾ ਦੇ ਭਾਵੇਂ।
ਹਾਂ, ਅੰਸ਼ ਨੂੰ ਭਾਵੇਂ ਖਾ ਲੈਂਦਾ ਅੰਸ਼ ਖੁਸ਼ ਹੋ ਕੇ ਆਲੂ ਪਰੌਂਠਿਆਂ ਨੂੰ, ਤੇ ਉਹਨੂੰ ਕਹੋ ਤੈਨੂੰ ਨਹੀਂ ਦੇਣੇ। ਉਹਨੇ ਹੁਣੇ ਰੋਣ ਲੱਗ ਜਾਣਾ। ਇੱਕ ਪੇੜੇ ਜ਼ਿਆਦਾ ਸਵਾਦ ਲੱਗਦੇ ਹੈ ਨਾ?
ਹੂੰ।
ਕਿ ਦੋ ਦੇ ਵਧੀਆ?
ਨਹੀਂ, ਦੋਵਾਂ ਚ ਮੁੜ ਕੇ ਜ਼ਿਆਦਾ ਆਟਾ ਹੋ ਜਾਂਦਾ।
ਨਹੀਂ, ਪਤਲੇ ਪਤਲੇ ਜਿਹੇ ਪੇੜੇ ਲਾਏ ਹੁਣ। ਅੰਸ਼ ਨੂੰ ਖਵਾਉਣੇ, ਪਹਿਲੀ ਰੋਟੀ ਉਹਨੂੰ ਦੇਣੀ ਹੈ।
ਹੂੰ, ਖਾਣਾ ਹੁਣ ਉਹਨੂੰ ਕੀ ਜਾਂਦਾ। ਆ ਲਓ, ਅੱਜ ਪਰੌਂਠਾ ਅੱਧਾ ਭਾ ਪੱਕੇ ਦਾ।
ਲਾਇਓ ਨਹੀਂ ਘਿਓ ਤੇਲ। ਮੈਂ ਤੇ ਦਹੀਂ ਪਾ ਦਾਂ, ਵੇਖ ਮਾੜਾ।
ਕੀ ਕਹਿਣਾ ਚਾਹੋਗੇ?
ਸਵਾਦ ਹੈ।
ਕਿਤਨੀਆਂ ਕੁ? ਸਿੱਧਾ ਬਹਿ ਕੇ ਖਾ, ਇਹ ਕਿਹੜੀ ਖਾਣੀ ਹੋਈ ਹੈਂ? ਇਹ ਰੋਟੀ ਖਾਣ ਡਿਆ ਵਾ। ऐसे खाते हैं अच्छे बच्चे।
ਕੁੱਤਾ ਪਿਆ ਨੀ।
ਲਾ ਦੇ, ਲਾ ਦੇ, ਲਾ।
ਗਈ।
ਹੋਲੀ ਸੁੱਤੇ ਪਿਓ ਨਾਲ ਮਨਾਉਂਦੇ।
ਓਏ, ਟੱਕ ਨਹੀਂ ਉੱਠਿਆ।
ਹਾਏ, ਜ਼ਿਆਦਾ ਤਾਂ ਨਾ ਲਾ ਬਿਸਤਰਿਆਂ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਨੱਕ 'ਚ ਪਹੁੰਚ ਗਈ। ਉੱਠੀ ਹੁਣ। ਛੁੱਟਦਾ ਹਾਂ ਨਾ ਮਾਰੀਏ।
ਹੋਲੀ ਖੇਡ ਰਿਹਾ ਸੁੱਤੇ ਪਿਓ ਨਾਲ ਅੱਜ। ਪਤਾ ਨਹੀਂ ਇੰਨੇ ਦਿਨਾਂ ਬਾਅਦ ਹੋਲੀ ਦਾ ਕਿੱਥੋਂ ਚੇਤਾ ਆ ਗਿਆ। ਚੱਲ ਬਸ ਕਰ ਹੁਣ, ਬਿਸਤਰੇ ਖਰਾਬ ਹੋਣਗੇ।
ਨਹੀਂ, ਫੋਟੋ ਖਿੱਚੀ ਹੈ। ਇਹ ਨਾ ਕਰੀਏ ਜਾਨ ਕੇ ਤੇਰੇ। ਹਾਂ, ਕਰ ਲਾ।
ਇਹੋ ਜਿਹੀ ਹੋਲੀ ਵੇਖਿਓ, ਇੱਕ ਨੇ ਲਵੇੜਿਆ, ਇੱਕ ਤਾਂ ਇੱਕ ਨਾਲ ਫਰੀ।
ਮੈਨੂੰ ਮੈਂ ਵੀ ਰੰਗ ਲਾਤਾ। ਕੋਈ ਗੱਲ ਨਹੀਂ, ਹੋਰ ਲਾ ਲੈਣਾ। ਉਹ ਮੇਰਾ ਰੰਗ ਲਾਇਆ ਨਾ ਮੰਮੀ।
ਤੁਸੀਂ ਪਿਓ ਪੁੱਤਾ ਚੰਗਾ ਕੀਤਾ, ਸੁੱਤਿਆ ਸੁੱਤਿਆ ਕਮਰੇ 'ਚ ਹੋਲੀ ਖੇਡ ਲਈ। ਹੁਣ ਇੱਥੇ ਨਾ ਖਲਾਰਾ ਪਾਈ ਉਹਨੂੰ ਬਾਹਰ।
ਚੱਲ ਬਾਹਰ ਚੱਲੀਏ, ਬਾਹਰ ਖੇਡੀਏ।
ਵੇਖ ਲਓ ਵਿਚਾਰਾ ਨੇ ਆਵੇ ਲੈਨੇ ਬੇਜ਼ਬਾਨੀ ਨਾਲ
ਕਿਵੇਂ ਖੇਡ ਗਿਆ ਵਿਚਾਰੀ ਦਾ। ਮਾਂ ਮੇਰੀ ਅੱਖ 'ਚ ਪੈ ਜਾਂਦੀ। ਕੌਣ ਖੇਡ ਕੇ ਗਿਆ ਵਾ?
ਕਿੱਦਾਂ ਫੱਬਿਆ ਉਹਨੂੰ।
ਹਾਂ ਹਾਂ,
ਤੂੰ ਨੀ ਲਾਇਆ ਇਹਦੇ, ਤੂੰ ਇਹਨੂੰ ਚੱਟ ਕੇ ਹੋਲੀ ਖੇਡ ਲਾ। ਪਿਓ ਨਾਲ ਵੀ, ਮਾਂ ਨਾਲ ਵੀ, ਦਾਦੀ ਨਾਲ ਵੀ, ਦਾਦੇ ਨਾਲ ਵੀ। ਅੱਜ 5 ਦਿਨ ਹੋ ਗਏ ਹੋਲੀ ਲੰਘੇ ਨੂੰ ਤੇ ਮੁੰਡਾ ਸਾਡਾ ਅੱਜ ਖੇਡੇ।
ਮੈਂ ਤੇਲਾ ਲੈ ਆਈ। ਅੱਛਾ ਆ ਇੰਨਾ
ਤੂੰ ਫੜ ਕੇ ਲਿਆ ਤੀਲਾ ਆ ਵੇਖ ਕਰ ਫੜ ਲਿਆ।
ਹਲੋ ਜੀ।
ਆ ਰੰਗ ਪਾਈ ਤੂੰ ਜਾ ਗਾਂਹ ਗਾਂਹ ਧੱਕੀ ਜਾ। ਇੱਥੇ ਜੇ ਜੇ ਤੈਨੂੰ ਨਾ ਨਾ ਪਹਾੜ ਖਿੱਚ ਖਿੱਚ।
ਰੇਸ਼ਮਾ ਲੈਣੀ ਬਾਬਾ।
ਉਹ ਤੋਂ ਉਹ ਟੰਨਾ ਤਾਂ ਫੜ ਕੇ ਲਿਆ ਮੱਝ ਲਾ ਵੇਖੀ ਵੇ ਖੁੱਲੀ ਦਾ ਕਿੱਦਾਂ। ਉਹ ਥਾਂ ਨੂੰ ਕਿਉਂ ਲਿਆਉਣਾ ਵਾ? ਉਹਨੇ
ਹੁਣ ਸਹੀ ਪਿਆ। ਇਹ ਤੇਰਾ ਪੈਣਾ ਹੀ ਬੜਾ ਸੋਹਣਾ ਡਿਆ।
ਉਹਦੇ ਨੇ ਵੀ ਕਮਾਲ ਕਰਨੀ ਆ।
ਇਹ ਮੈਂ ਹੁਣ ਇੱਥੇ ਤੇ ਨਿਕਲ ਲੈਣੀ ਆ
ਨਾ ਨਿਕਲੂ ਨਾ ਹੈ।
ਤੇ ਬਾਅਦ ਚ ਬਹੁਤ ਸੜਕ ਵਿੱਚ ਚੱਲਣਾ।
ਜਾਂ ਬਸ ਕਰ ਕੋਲ ਪਾ ਲੈਂਦੇ।
ਆਲੀ ਆ
ਉਹਦੀ ਦਾੜੀ ਚ ਲਾਤਾ ਪਾਪੇ ਆ ਗਏ।
ਮੜ ਤੇ ਪਾਈ ਬਾਬਾ ਇਧਰ ਪਾਈ।
ਵੇਖ ਲਾ ਮੇਰੀ ਦਾੜੀ ਚਿੱਟੀ ਹੋ ਗਈ ਆ, ਤੂੰ ਮੂਰਖ ਆ ਗਿਆ।
ਗੁਲਾਬੀ ਕਰਤੀ ਮੈਂ ਵੀ। ਚਲ ਇੰਨਾ ਕੁ ਤੇਰੇ। ਹਾਂ ਹਾਂ, ਇੰਨਾ ਕੁ ਚਾਹੀਦਾ।
ਵੇਖ ਲੈ ਮੇਰੀ ਦਾੜੀ ਜਿਹੜੀ ਮੇਰੇ ਨਾ ਪਾਈ ਚ, ਮੈਨੂੰ ਤੂੰ ਦੱਸ ਦੇਣਾ ਸੀ। ਮੇਰੇ ਨਾ ਪਾਈ ਦਿੰਦਾ ਪਾਪੇ ਆ ਉਹਦੇ ਨਾਲ ਖੇਡ ਲਾ ਕੱਟੀ ਮੱਝਾਂ ਨਾਲ। ਦਾਦੀ
ਇਹ ਚ ਬੜਾ ਪੈ ਜਾਣਾ, ਬੜੀ ਮਹਿੰਗੀ ਗੱਲ ਦਾਦੀ ਦਾਦੀ।
ਦਾਦੀ
ਤਾਦੀ
ਆਹੋ, ਇਹ ਦਾਦੀ ਦੀ ਚੁੰਨੀ ਫੜਤੀ ਆ। ਆਹੋ, ਦਾਦੀ ਨਾਲ ਹੋਲੀ ਖੇਡ ਲਈ ਮੁੰਡੇ ਨੇ। ਆਹ। ਹੁਣ ਦਾਦੀ ਵੀ ਲਾਉਣ ਆਈ ਅੰਸ਼ ਦੇ। ਹੁਣ ਅੰਸ਼ ਦੇ ਲਾਉਣ ਲੱਗੇ ਜੇ।
ਅੱਗੇ ਅੱਗੇ ਪਿੱਛੇ ਰੱਖ ਲਾ ਲਾ ਰੰਗ। ਦਾਦੀ ਨੂੰ ਕਹਿ
ਤੇਰਾ ਪਜਾਮਾ ਕਾਲਾ ਨੀ ਅੱਗੇ ਹੋ। ਲੈ।
ਵੇਖ ਗਿਆ ਪੂਰੀ ਰੇ ਚੜ ਗਈ।
ਫੇਲ ਹੋ ਗਏ ਜੇ, ਪੈਂਟ ਸ਼ੇਸ਼ ਹੋ ਗਈ ਜੇ ਇਹਨਾਂ ਨਾਲ।
ਉੱਡ ਗਿਆ ਜਿਹੜਾ ਹੈਗਾ ਸੀ ਬਸ।
ਬਸ ਇਹ ਕੰਮ ਚੰਗਾ ਜੇ ਤੁਹਾਡੇ ਬੱਚੇ ਤੁਹਾਨੂੰ ਜ਼ਿਆਦਾ ਸਤਾਉਂਦੇ ਆ ਰੰਗ ਲਈ।
ਓਏ, ਇੰਨੀ ਜਲਦੀ ਗਾਲੇ ਵੀ ਹੋ ਗਿਆ।
ਲੈ ਹੋਰ, ਉਹਦੇ ਪੈਕਟ ਦਾ ਪੈਕਟ ਉੱਡ ਜਾਣਾ ਸੀ।
ਚਲੋ ਬਾਏ ਬਾਏ ਕਰਦਾ ਫਿਰ ਇਹਨੂੰ।
ਬਾਏ ਬਾਏ ਫਰੈਂਡਸ, ਕਿੱਦਾਂ ਲੱਗੀ ਸਾਡੀ ਹੋਲੀ?